ਇੱਕ ਵਾਰ ਫਿਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਆਪਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵਿਚਾਰ ਕਰਦੇ ਹਾਂ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਸ਼ਬਦ ਸਰਵਣ ਕਰ ਰਹੇ ਸੀ, ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸੇ ਅੰਧਕਾਰ ਤਹ ਮੰਦਰ, ਖੁੱਲੀ ਕੋਠੜੀ ਰਤਨ ਅਨੂਪਾ। ਕਿ ਸਤਿਗੁਰੂ ਸ਼ਬਦ ਭਾਵ ਗਿਆਨ, ਕਿਉਂਕਿ ਗੁਰਬਾਣੀ ਇਸ ਗੱਲ ਦੀ ਸ਼ਾਹਿਦ ਹੈ ਕਿ ਗੁਰ ਗਿਆਨ ਪਦਾਰਥ ਨਾਮ ਹੈ, ਹਰ ਨਾਮੋ ਦੇ ਦ੍ਰਿੜਾਏ, ਜਿਸ ਪ੍ਰਾਪਤ ਸੋ ਲਹੈ ਗੁਰ ਚਰਣੀ ਲਾਗੇ ਆਏ। ਇਸੇ ਸ਼ਬਦ ਦੇ ਵਿੱਚ, ਆਰੰਭ ਦੇ ਵਿੱਚ ਗੁਰਬਾਣੀ ਗੁਰੂ ਦੀ ਦਾ ਜਿਹੜਾ ਪ੍ਰਾਪਤੀ ਦਾ ਸਾਧਨ ਵੀ ਦੱਸਿਆ ਗਿਆ ਹੈ। ਇਸ ਤੋਂ ਪਹਿਲਾਂ ਪਹਿਲੇ ਬੰਦ ਦੇ ਵਿੱਚ ਗੁਰੂ ਸਾਹਿਬ ਹਰ ਹਰ ਨਾਮ ਰਤਨ ਹੈ, ਗੁਰ ਤੁਠਾ ਦੇਖੈ ਮਾਏ, ਮੈਂ ਹਰ ਮੈਂ ਤਰ ਸੱਚੇ ਨਾਮ ਕੀ, ਹਰ ਨਾਮ ਰਹਾ ਲਿਵ ਲਾਏ। ਮੈਂ ਗੁਰਬਾਣੀ ਆਧਾਰ ਹੈ, ਮੈਂ ਸਤਿਗੁਰ ਸੇਤੀ ਪਿਰਹੜੀ, ਕਿਉ ਗੁਰ ਬਿਨ ਜੀਵਾਂ ਮਾਓ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾ। ਸੋ ਇਸ ਕਰਕੇ ਗਿਆਨ ਪਦਾਰਥ, ਗਿਆਨ ਦੀ ਗੱਲ ਜਦੋਂ ਆਉਂਦੀ ਏ ਤੇ ਖਾਸ ਤੌਰ ਤੇ ਸਿੱਖ ਧਰਮ ਜਿਸ ਦਾ ਗੁਰੂ ਹੀ ਸ਼ਬਦ ਹੈ, ਉਹ ਸ਼ਬਦ ਨੂੰ ਛੱਡ ਕੇ ਅਗਿਆਨਤਾ ਵਸ ਹੋ ਕੇ ਵਹਿਮਾਂ ਭਰਮਾਂ ਦੇ ਵਿੱਚ ਹੋਰ ਕਈ ਤਰ੍ਹਾਂ ਦੇ, ਯਾਨੀ ਕਿ ਆਪਾਂ ਉਹ ਜਿਹੜਾ ਲਾਜੀਕਲ ਜਿਹੜਾ ਗੁਰੂ ਸਾਹਿਬ ਸਾਨੂੰ ਦੱਸਦੇ ਆ, ਜਿਹੜਾ ਰਸਤਾ ਹੈ, ਜਿਹੜਾ ਸਾਡੀ ਅਰਦਾਸ ਹੈ ਰੋਜ਼ ਦੀ। ਅਰਦਾਸ ਕੀ ਹੈ ਸਾਡੀ? ਗੁਰੂ ਸਾਹਿਬ ਸਾਨੂੰ ਦੱਸਦੇ ਆ ਕਿ ਅਸੀਂ ਵਿਵੇਕ ਮੰਗਦੇ ਹਾਂ, ਵਿਵੇਕ ਬੁੱਧੀ ਦੀ ਗੱਲ ਕਰਦੇ। ਸੋ ਜਦੋਂ ਅਸੀਂ ਵਿਵੇਕ ਦੀ ਗੱਲ ਕਰਦੇ ਹਾਂ, ਵਿਸਾਹ ਦਾਨ, ਭਰੋਸਾ ਦਾਨ, ਵਿਵੇਕ ਦਾਨ, ਭਰੋਸਾ, ਅੰਧ ਵਿਸ਼ਵਾਸ ਤੇ ਨਹੀਂ, ਵਿਸਾਹ ਤੇ ਭਰੋਸਾ ਉਸ ਗਿਆਨ ਤੇ, ਉਸ ਗੁਰੂ ਤੇ ਜਿਸ ਦੇ ਲੜ ਲੱਗੇ ਹੋਏ ਆ, ਕਿਸੇ ਅੰਧ ਵਿਸ਼ਵਾਸੀ ਤੇ ਨਹੀਂ। ਪਰ ਜ਼ਿਕਰ ਜਿਹੜਾ ਹੈ ਉਹ ਗੁਰੂ ਸਾਹਿਬ ਸਾਨੂੰ ਪ੍ਰੈਕਟੀਕਲ ਲਾਈਫ ਦੇ ਵਿੱਚ ਵਿਵੇਕ ਦੀ ਗੱਲ ਕਰਦੇ ਆ ਹਰ ਥਾਂ ਤੇ ਸਾਨੂੰ, ਕਿਉਂਕਿ ਪ੍ਰੈਕਟੀਕਲੀ ਗੁਰੂ ਨਾਨਕ ਪਾਤਸ਼ਾਹ ਜਿੱਥੇ ਵੀ ਗਏ ਨੇ ਪਖੰਡ ਦਾ ਪਰਦਾ ਫਾਸ਼ ਕੀਤਾ। ਅੱਜ ਅਸੀਂ ਪਖੰਡ ਨੂੰ ਹੀ ਧਰਮ ਸਮਝ ਬੈਠੇ, ਜਦ ਕਿ ਬਾਣੀ ਬਾਰ-ਬਾਰ ਸਾਨੂੰ ਕਹਿ ਰਹੀ ਆ, ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਤਿਸ ਛੂਟੈ। ਉਹ ਕੱਲ੍ਹ ਵੀ ਆਪਾਂ ਵਿਚਾਰ ਕੀਤਾ ਸੀ ਕਿ ਨਾਨਕ ਨਿਰਮਲ ਪੰਥ ਚਲਾਇਆ, ਇੱਕ, ਇੱਕ ਮੈਲ ਤੋਂ ਰਹਿਤ ਨਿਰਮਲ। ਮੈਲ ਕਿਹੜੀ ਹੈ? ਪੋਲੂਸ਼ਨ ਕਿਹੜਾ ਹੈ? ਵਿਕਾਰਾਂ ਦੀ ਮੈਲ ਹੈ, ਹਉਮੈ ਦੀ ਮੈਲ ਹੈ, ਜਿਸ ਵਿੱਚ ਊਚ ਨੀਚ ਜਿਹੜੀ ਆ, ਮੈਂ ਸਭ ਤੋਂ ਪਵਿੱਤਰ ਹਾਂ, ਇਹ ਹਉਮੈ ਆ। ਇਹਦੇ ਅੰਦਰ ਹੀ ਆ ਜਾਂਦਾ ਹੈ ਸੁੱਚ, ਭ੍ਰਿਸ਼ਟ, ਹੋਰ ਕਈ ਚੀਜ਼ਾਂ। ਇਹਦੇ ਅੰਦਰ ਹੀ ਆ ਜਾਂਦਾ ਹੈ ਪੱਖਪਾਤ ਇਸਤਰੀ ਨੂੰ। ਕਿਸੇ ਨੂੰ ਤੇ ਇਹ ਹੰਕਾਰ ਹੁੰਦਾ ਕਿ ਮੈਂ ਮਰਦ ਹਾਂ, ਤੇ ਉਹ ਰੱਜ ਕੇ ਜਿਹੜਾ ਹੈ ਜ਼ੁਲਮ ਆਪਣੀ ਘਰਵਾਲੀ ਤੇ ਢਾਉਂਦਾ ਹੈ, ਕਿਉਂਕਿ ਉਹਨੂੰ ਇਹ ਭੁੱਲ ਜਾਂਦਾ ਕਿ ਉਹ ਵੀ ਇੱਕ ਆਤਮਾ ਸ਼ਾਇਦ ਇਸ ਨਾਲੋਂ ਜ਼ਿਆਦਾ ਪਵਿੱਤਰ ਹੋਵੇ। ਸੋ ਇਸੇ ਤਰ੍ਹਾਂ ਨਿਰਮਲ। ਅੱਜ ਦਾ ਸਵਾਲ ਜਿਹੜਾ ਹੈ ਸਾਡਾ ਉਹ ਇਹੀ ਆ ਕਿ ਸਾਡੇ ਜਿਹੜੇ ਧਾਰਮਿਕ ਇਦਾਰੇ ਨੇ, ਸਾਡਾ ਜਿਹੜਾ ਧਾਰਮਿਕ ਪ੍ਰਬੰਧਨ ਹੈ, ਭਾਵੇਂ ਉਹ ਸਾਡੀ ਐਸਜੀਪੀਸੀ ਹੋਵੇ, ਭਾਵੇਂ ਸਾਡੇ ਸਿੱਖ ਸਮਾਜ ਨੂੰ ਚਲਾਉਣ ਵਾਲੇ ਕਈ ਅਦਾਰੇ ਨੇ, ਉਹ ਸੱਚੇ ਇਨਸਾਨ ਕਿਉਂ ਨਹੀਂ ਸਿਰਜ ਸਕੇ? ਜਾਂ ਅਸੀਂ ਉਸ ਦਾਇਰੇ ਤੋਂ ਵੀ ਬਾਹਰ ਨਿਕਲੀਏ, ਦੁਨੀਆ ਦੇ ਵਿੱਚ ਅੱਜ ਕਿਸੇ ਵੀ ਥਾਂ ਤੇ, ਭਾਵੇਂ ਉਹ ਪੂਰਬ ਹੈ ਭਾਵੇਂ ਪੱਛਮ ਹੈ, ਜਿੱਥੇ ਵੀ ਜਿਹੋ ਜਿਹੀ ਐਜੂਕੇਸ਼ਨ ਹੈ, ਜਿਹੋ ਜਿਹਾ ਵਿਦਿਆ ਪ੍ਰਬੰਧਨ ਹੈ, ਜਿਹੋ ਜਿਹਾ ਵਿਦਿਅਕ ਢਾਂਚਾ ਹੈ, ਉਹ ਇਨਸਾਨ ਨੂੰ ਨਾ ਤਾਂ ਚੰਗਾ ਰੋਜ਼ਗਾਰ ਕਮਾਉਣ ਦੇ ਰਸਤੇ ਪਾਉਂਦੇ ਆ, ਨਾ ਹੀ ਚੰਗਾ ਇਨਸਾਨ ਬਣਾਉਂਦੇ। ਸਿਰਫ ਉਸ ਨੂੰ ਲਿਟਰੇਟ ਬਣਾ ਕੇ ਕੁਝ ਜਾਣਕਾਰੀ ਹਾਸਲ ਕਰਨ ਦੇ ਰਸਤੇ ਪ੍ਰੇਰਦੇ ਆ। ਕਿਉਂਕਿ ਆਪਾਂ ਦੇਖੀਏ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਗ੍ਰੀਕ ਦੇ ਵਿੱਚ, ਯੂਨਾਨ ਦੇ ਵਿੱਚ ਉੱਥੇ ਵੀ ਉਸਤਾਦ ਤੇ ਸ਼ਾਗਿਰਦ ਦਾ ਰਿਸ਼ਤਾ ਸੀ। ਉੱਥੇ ਵੀ ਅਕੈਡਮੀਆਂ ਸਨ ਜਿਨ੍ਹਾਂ ਦੇ ਵਿੱਚ ਐਜੂਕੇਸ਼ਨ ਦਿੱਤੀ ਜਾਂਦੀ ਸੀ। ਉਹ ਐਜੂਕੇਸ਼ਨ ਕੀ ਹੁੰਦੀ ਸੀ? ਉਹ ਠੀਕ ਆ ਕਿ ਉਹ ਮੈਥਮੈਟਿਕਸ ਦੇ ਨਾਲ ਵਿਗਿਆਨ ਵੀ, ਨਾਲ ਫਿਲਾਸਫੀ ਵੀ, ਪਰ ਨਾਲ ਦੇ ਨਾਲ ਮੋਰਲ ਐਜੂਕੇਸ਼ਨ, ਜਿਸ ਦੇ ਨਾਲ ਇੱਕ ਇਨਸਾਨ ਇਨਸਾਨ ਬਣਦਾ ਹੈ। ਔਰ ਇਹੀ ਇੱਕ ਮਿਸਾਲ ਹੈ ਕਿ ਸੋਕਰੇਟ, ਪਲੈਟੋ, ਅਰਸਟਾਟਲ ਇੱਕ ਬਹੁਤ ਵੱਡਾ ਵਿਗਿਆਨਕ ਵੀ ਤੇ ਫਿਲਾਸਫੀ ਦੇ ਵਿੱਚ ਵੀ ਦਿਮਾਗ ਹੋਇਆ। ਉਸ ਤੋਂ ਬਾਅਦ ਤਾਲਮੀ, ਉਸ ਤੋਂ ਪਹਿਲਾਂ ਪਾਇਥਾਗੋਰਸ। ਅੱਜ ਵੀ ਪਾਇਥਾਗੋਰਸ ਦੀ ਮੈਥਮੈਟਿਕਸ ਦੀ ਜਿਹੜੀ ਦਸਵੀਂ ਦੇ ਲੈਵਲ ਤੇ ਜਾਂ ਉਸ ਤੋਂ ਪਹਿਲਾਂ ਵੀ ਜਿਹੜੀ ਪਾਏ ਇਹ ਪੜ੍ਹਾਈ ਜਾਂਦੀ ਹੈ। ਇਹ ਉਹਨਾਂ ਲੋਕਾਂ ਨੇ ਖੋਜਾਂ ਵੀ ਕੀਤੀਆਂ, ਮੋਰਲ ਐਜੂਕੇਸ਼ਨ ਵੀ ਹਾਸਲ ਕੀਤੀ ਤੇ ਮੁੱਖ ਮਨੋਰਥ ਹੁੰਦਾ ਸੀ ਇਨਸਾਨ ਨੂੰ ਇਨਸਾਨ ਬਣਾਉਣਾ, ਮੋਰਲਿਟੀ ਦੇ ਨਾਲ ਜੋੜਨਾ। ਅੱਜ ਕੀ ਹੁੰਦਾ? ਪੂਰਬੀ ਜਿਹੜੀ ਆਪਾਂ ਭਾਰਤੀ ਜਿਹੜੀ ਕਿ ਈਸਟਰਨ ਸਭਿਅਤਾ ਸੀ, ਉਹਦੇ ਵਿੱਚ ਵੀ ਜਿਹੜੀ ਨਾਲੰਦਾ ਯੂਨੀਵਰਸਿਟੀ ਦਾ ਜ਼ਿਕਰ ਕਰਦੇ ਹਾਂ, ਜਿਹੜੀ ਬਿਹਾਰ ਵਿੱਚ ਸੀ, ਜਾਂ ਸਾਡੇ ਪੰਜਾਬ ਦੇ ਵਿੱਚ ਤਕਸ਼ਿਲਾ ਯੂਨੀਵਰਸਿਟੀ ਸੀ, ਵਿਸ਼ਵ ਵਿਦਿਆਲਾ ਸੀ, ਗੁਰੂਕੁਲ ਕਹਿੰਦੇ ਸੀ ਉਹਨੂੰ, ਉੱਥੇ ਵੀ ਮਨੁੱਖ ਨੂੰ ਮਨੁੱਖ ਬਣਾਇਆ ਜਾਂ ਬਣਾਉਣ ਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਸੀ। ਵਿਦਿਆਰਥੀ ਉੱਥੇ ਹੀ ਰਹਿੰਦੇ ਸਨ, ਉੱਥੇ ਹੀ ਉਹਨਾਂ ਦਾ ਜਿਹੜਾ ਦਿਨਚਰਿਆ ਜਿਹੜੀ ਸੀ, ਜਿਸ ਨੂੰ ਨਿੱਜੀ ਜਿਹੜਾ ਪਰਸਨਲ ਜੀਵਨ ਹੁੰਦਾ ਸੀ, ਉਸ ਦੀ ਵੀ ਘਾੜ ਘਾੜੀ ਜਾਂਦੀ ਸੀ। ਵੱਡੇ ਵੱਡੇ ਗੁਰੂ ਹੋਏ ਨੇ, ਚਾਣਕਿਆ ਦਾ ਆਪਾਂ ਜ਼ਿਕਰ ਕਰਦੇ ਹਾਂ, ਇਸ ਤੋਂ ਪਹਿਲਾਂ ਹੋਰ ਵੀ ਕਈ ਜਿੰਨੇ ਵੀ ਬੜੇ ਆਚਾਰੀਆ ਹੋਏ ਨੇ, ਸਾਰੇ ਉਹਨਾਂ ਦਾ, ਇੱਥੋਂ ਤੱਕ ਕਿ ਭਾਰਤ ਦੇ ਵਿੱਚ ਹਿਊਨ ਸਾਂਗ ਵਰਗਾ, ਬਾਅਦ ਦੇ ਵਿੱਚ ਪੰਦਰਵੀਂ ਸਦੀ ਦੇ ਵਿੱਚ, ਦਸਵੀਂ ਸਦੀ ਦੇ ਵਿੱਚ ਇਬਨ ਬਤੂਤਾ ਵਰਗੇ ਵੀ ਇੱਥੇ ਆਏ ਨੇ, ਜਾਂ ਹਰਸ਼ਵਰਧਨ ਦੇ ਟਾਈਮ ਤੇ ਵੀ ਮਤਲਬ ਇੱਥੇ, ਮੈਨੂੰ ਨਾਮ ਭੁੱਲ ਗਿਆ ਉਹ ਜਿਹੜਾ ਟਰੈਵਲਰ ਆਇਆ ਸੀ, ਔਰ ਉਸ ਵਕਤ ਜਿਹੜਾ ਟਰੈਵਲ ਵੀ ਕਰਦਾ ਸੀ। ਅੱਜ ਸਾਡਾ ਦਿਖਾਵਾ ਤਾਂ ਜ਼ਰੂਰ ਬਣ ਗਿਆ ਹੈ ਕਿ ਅਸੀਂ ਪੂਰੀ ਵਰਲਡ ਘੁੰਮਦੇ ਹਾਂ, ਪਰ ਅਸੀਂ ਸਿੱਖਦੇ ਕੀ ਹਾਂ? ਸਾਡੀ ਉਹੀ ਤੰਗ ਨਜ਼ਰੀ ਰਹਿੰਦੀ ਹੈ। ਉਸ ਵਕਤ ਜੇ ਕੋਈ ਦੂਸਰੇ ਦੇਸ਼ ਵਿੱਚ ਇਲਮ ਹਾਸਲ ਕਰਨ ਵਾਸਤੇ ਜਾਂਦਾ ਸੀ, ਉਹ ਉੱਥੋਂ ਦੇ ਰੰਗ ਦੇ ਵਿੱਚ ਆਪਣੇ ਆਪ ਨੂੰ ਢਾਲ ਲੈਂਦਾ ਸੀ, ਉਸਦੇ ਜੀਵਨ ਵੀ ਬਦਲ ਜਾਂਦਾ ਸੀ। ਉਹ ਇੱਕ ਬਹੁਤ ਵੱਡਾ ਫਿਲਾਸਫਰ, ਵਿਗਿਆਨਿਕ ਬਣ ਜਾਂਦਾ ਸੀ, ਜਿੰਨਾ ਉਹਦੇ ਜੀਵਨ ਦੇ ਵਿੱਚ ਐਕਸਪੀਰੀਅੰਸ ਹੁੰਦਾ ਸੀ। ਹੁਣ ਜਦੋਂ ਕੋਲੋਨਾਈਜੇਸ਼ਨ ਹੋਈ, ਭਾਵ ਯੂਰਪ ਦੇ ਮੁਲਕਾਂ ਨੇ ਭਾਵੇਂ ਉਹ ਆਪਣੇ ਵੈਸਟ ਵਿੱਚ ਜਾ ਕੇ North America, South North America, South America America ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਕਾਲੋਨੀਆਂ ਬਣਾ ਲਈਆਂ, ਆਪਣੀਆਂ ਹਕੂਮਤਾਂ ਬਣਾਈਆਂ, ਉੱਥੇ ਵੀ ਉਹਨਾਂ ਨੇ ਜਿਹੜੇ ਐਜੂਕੇਸ਼ਨ ਸਿਸਟਮ ਇੰਟਰੋਡਿਊਸ ਕੀਤੇ, ਉਹ ਇਹ ਨਹੀਂ ਸਨ ਕਿ ਉਹਨਾਂ ਨੂੰ ਉੱਥੇ ਦੇ ਬੰਦਿਆਂ ਨੂੰ ਇਨਸਾਨ ਬਣਾਉਣਾ ਸੀ, ਉਹਨਾਂ ਨੇ ਗੁਲਾਮ ਬਣਾਉਣੇ ਸੀ ਤਾਂ ਕਿ ਉਹ ਉੱਥੇ ਦੀ ਐਡਮਿਨਿਸਟ੍ਰੇਸ਼ਨ ਚਲਾ ਸਕਣ, ਅੰਗਰੇਜ਼ੀ ਪੜ੍ਹ ਲਿਖ ਸਕਣ, ਪਰ ਉਹਨਾਂ ਦੀ ਸੋਚਣੀ ਨੂੰ ਵਿਸ਼ਾਲ ਨਹੀਂ ਸੀ ਕੀਤਾ ਗਿਆ। ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਆਪਾਂ ਮਿਸਾਲ ਲੈਂਦੇ ਆ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਕਹਿੰਦੇ ਆ ਕਿ ਹਰ ਵਿਅਕਤੀ ਜਿਹੜਾ ਸੀ ਉਹ ਲਿਟਰੇਟ ਹੁੰਦਾ ਸੀ। ਨਿੰਨਿਆਨਵੇਂ ਪਰਸੈਂਟ ਲਿਟਰੇਸੀ ਸੀ ਪੰਜਾਬ ਦੇ ਵਿੱਚ। ਲਿਟਰੇਸੀ ਦਾ ਮਤਲਬ ਹੈ ਕਿ ਹਰ ਆਦਮੀ ਪੜ੍ਹ ਲਿਖ ਸਕਦਾ ਸੀ, ਭਾਵੇਂ ਉਹ ਉਰਦੂ ਦੇ ਵਿੱਚ, ਫਾਰਸੀ ਦੇ ਵਿੱਚ, ਦੇਵਨਾਗਰੀ ਦੇ ਵਿੱਚ ਜਾਂ ਪੰਜਾਬੀ ਦੇ ਵਿੱਚ, ਜਿਸ ਵੀ ਭਾਸ਼ਾ 'ਚ, ਬਹੁਤਾ ਪੰਜਾਬੀ ਜਿਸ ਨੂੰ ਆਪਾਂ ਗੁਰਮੁਖੀ ਲਿਪੀ ਕਹਿੰਦੇ ਆ, ਜਾਂ ਫਿਰ ਜਿਹੜੀ ਦੂਸਰੀ ਲਿਪੀ ਹੈ ਸ਼ਾਹਮੁਖੀ, ਇਹਦੇ ਵਿੱਚ ਜ਼ਿਆਦਾ ਲਿਟਰੇਸੀ। ਕਿਉਂ ਕਿ ਸਿੱਖ ਰਾਜ ਦੇ ਸਮੇਂ ਜੇ ਕੋਈ ਮੰਦਰ ਬਣਾਇਆ ਜਾਂਦਾ ਸੀ, ਮਸਜਿਦ ਬਣਾਈ ਜਾਂਦੀ ਸੀ, ਧਰਮਸ਼ਾਲ ਬਣਾਈ ਜਾਂਦੀ ਸੀ, ਤਾਂ ਉਸ ਵੇਲੇ ਉਸ ਤੇ ਲਾਜ਼ਮੀ ਹੁੰਦਾ ਸੀ ਕਿ ਉਸ ਦੇ ਨਾਲ ਇੱਕ ਵਿਦਿਆਲਾ ਖੋਲ੍ਹਿਆ ਜਾਏ, ਜਿਸ ਨੂੰ ਇਸਲਾਮੀ ਕਲਚਰ 'ਚ ਮਦਰਸਾ ਕਹਿੰਦੇ ਸੀ, ਪੰਜਾਬੀ ਕਲਚਰ 'ਚ ਅਸੀਂ ਵਿਦਿਆਲਾ ਕਹਿੰਦੇ ਆ। ਤੇ ਉੱਥੇ ਜਿਹੜੀ ਘਾੜਤ ਘੜੀ ਜਾਂਦੀ ਸੀ, ਉੱਥੇ ਸ਼ੁਰੂਆਤ ਹੀ ਜਿਹੜਾ ਸੀ ਉਹ ਮਾਰਲ ਐਜੂਕੇਸ਼ਨ ਤੋਂ ਦਿੱਤਾ ਜਾਂਦਾ ਸੀ। ਕੇਵਲ ਪੜ੍ਹਨਾ ਲਿਖਣਾ ਹੀ ਨਹੀਂ, ਇਖਲਾਕ ਸਿਖਾਇਆ ਜਾਂਦਾ ਸੀ। ਉੱਥੇ ਬੰਦੇ ਦਾ ਵਿਵਹਾਰ ਘੜਿਆ ਜਾਂਦਾ ਸੀ, ਕਿਵੇਂ ਅਟਰੈਕਸ਼ਨ ਇੰਟਰੈਕਸ਼ਨ ਕਰਨੀ ਹੈ ਕਿਸੇ ਨਾਲ, ਜਦੋਂ ਗੱਲ ਕਰਨੀ ਹੈ। ਸੋ ਇਹੋ ਜਿਹੀ ਜਿਹੜੀ ਚੀਜ਼ ਹੈ, ਤਰਜ਼ ਅਮਲ ਜਿਹੜਾ ਸੀ ਉਹ ਬਣਦਾ ਸੀ। ਗੁਰੂ ਨਾਨਕ ਪਾਤਸ਼ਾਹ, ਮੈਂ ਹੁਣ ਸਿੱਖ ਧਰਮ ਦੇ ਵਿੱਚ ਆਵਾਂ ਕਿਉਂਕਿ ਗੱਲ ਆਪਾਂ ਸਿੱਖੀ ਦੀ ਕਰ ਰਹੇ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਸ਼ੁਰੂਆਤ ਕੀਤੀ ਤੇ ਉਹ ਸ਼ੁਰੂਆਤ ਹੀ ਇਸ ਗੱਲ ਤੋਂ ਹੁੰਦੀ ਹੈ, ਸਤ ਸੰਗਤ ਸਤਿਗੁਰ ਚਟਸਾਲ ਹੈ ਜਿਤ ਹਰ ਗੁਣ ਸਿੱਖਾ। ਹੁਣ ਚਟਸਾਲ ਜਿਹੜਾ ਹੈ ਇਹ ਘਾੜਤ ਘੜਨ ਵਾਲੀ ਥਾਂ, ਜਿੱਥੇ ਜਿਸ ਨੂੰ ਆਪਾਂ ਵਿਦਿਆਲਾ ਕਹਿੰਦੇ ਹਾਂ, ਜਿੱਥੇ ਜੀਵਨ ਘੜਿਆ ਜਾਂਦਾ ਹੈ। ਤੇ ਸਤ ਸੰਗਤ ਸਤਿਗੁਰੂ ਦੀ ਚਟਸਾਲ ਹੈ, ਸਤ ਸੰਗਤ ਸਤਿਗੁਰੂ ਦਾ ਸਕੂਲ ਹੈ, ਸਤ ਸੰਗਤ ਸਤਿਗੁਰੂ ਦਾ ਵਿਦਿਆਲਾ ਹੈ, ਸਤ ਸੰਗਤ ਸਤਿਗੁਰੂ ਦੀ ਧਰਮਸ਼ਾਲ ਹੈ, ਜਿੱਥੇ ਗੁਣਾਂ ਦੀ, ਕਿਹੜੇ ਗੁਣਾਂ ਦੀ? ਜਿੱਥੇ ਦੈਵੀ ਗੁਣਾਂ ਦੀ ਸਿਖਾਈ ਸਿਖਲਾਈ ਜਿਹੜੀ ਆ ਉਹ ਹੁੰਦੀ ਹੈ। ਇਸੇ ਤਰ੍ਹਾਂ ਧਰਮਸਾਲ ਸ਼ਬਦ ਗੁਰੂ ਸਾਹਿਬ ਨੇ ਵਰਤਿਆ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਧਰਤੀ ਦੇ ਉੱਪਰ ਹੀ ਮਨੁੱਖ ਨੂੰ ਜੀਵਨ ਦੀ ਪ੍ਰੈਕਟਿਸ ਕਰਨੀ ਹੈ। ਵੇ ਆਫ ਲਾਈਫ ਆਪਾਂ ਕਹਿੰਦੇ ਨੇ, ਗੁਰੂ ਨਾਨਕ ਨਿਰਮਲ ਪੰਥ ਚਲਾਇਆ, ਤੇ ਉਸ ਪੰਥ ਤੇ ਤੁਰਨ ਵਾਸਤੇ ਉਸ ਦੇ ਰਾਹੀਆਂ ਨੂੰ, ਉਹਨਾਂ ਪੰਥੀਆਂ ਨੂੰ ਤਿਆਰ ਕੀਤਾ ਜਾਂਦਾ ਸੀ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਕਰਤਾਰਪੁਰ, ਪਹਿਲਾਂ ਤਾਂ ਪੂਰੇ ਸੰਸਾਰ ਦਾ, ਉਸ ਵਕਤ ਦੀ ਨੂਨ ਵਰਲਡ ਦਾ, ਨੌ ਖੰਡ ਪ੍ਰਿਥਵੀ ਸੱਚਾ ਢੋਆ ਦਾ ਗੁਰੂ ਸਾਹਿਬ ਨੇ ਭਰਮਣ ਕੀਤਾ, ਪ੍ਰਚਾਰ ਦੌਰੇ ਕੀਤੇ, ਲੋਕਾਂ ਨੂੰ ਸਮਝਾਇਆ, ਲੋਕਾਂ ਨੂੰ ਸੱਚ ਨਾਲ ਜੋੜਿਆ, ਕਿਉਂਕਿ ਮਨੁੱਖ ਨੂੰ ਸਚਿਆਰਾ ਬਣਾਇਆ, ਸਚਿਆਰਾ ਬਣਾਉਣ ਦਾ ਮਾਰਗ ਦੱਸਿਆ। ਤੇ ਫਿਰ ਕਰਤਾਰਪੁਰ ਦੇ ਵਿੱਚ ਜਿੱਥੇ ਉਹਨਾਂ ਨੇ ਖੇਤੀ ਕੀਤੀ, ਉੱਥੇ ਨਾਲ ਹੀ ਐਜੂਕੇਸ਼ਨ, ਐਜੂਕੇਟ ਕੀਤਾ ਲੋਕਾਂ ਨੂੰ। ਉੱਥੇ ਉਹਨਾਂ ਨੇ ਧਰਮਸਾਲ ਵੀ ਬਣਾਈ, ਜਿਸ ਧਰਮਸਾਲ ਦੇ ਪ੍ਰੋਡਕਟ ਬਾਬਾ ਬੁੱਢਾ ਜੀ, ਭਾਈ ਲਹਿਣਾ ਜੀ, ਹੋਰ ਕਈ ਸਿੱਖ ਨੇ, ਭਾਈ ਭਗੀਰਥ ਜੀ, ਭਾਈ ਮਨਸੁਖ ਜੀ, ਜਿਨ੍ਹਾਂ ਦਾ ਪਹਿਲਾਂ ਵੀ ਗੁਰੂ ਸਾਹਿਬ ਨਾਲ ਵਾਸਤਾ ਪਿਆ, ਉੱਥੋਂ ਦੇ ਹੀ ਪ੍ਰੋਡਕਟ ਸਨ ਭਾਈ ਸਾਵਣ ਮੱਲ ਜੀ, ਜੋ ਕਿ ਇਹਨਾਂ ਦੇ ਬਾਬਾ ਮੱਖਣ ਸ਼ਾਹ ਲਬਾਣਾ ਦੇ ਪੁਰਖੇ ਸਨ। ਇਸੇ ਤਰ੍ਹਾਂ ਇਹ ਸਾਰੇ ਸਾਰਿਆਂ ਦੇ ਜੀਵਨ ਨੂੰ ਘੜਿਆ ਗਿਆ, ਇੱਕ ਪਾਸੇ ਲਿਟਰੇਟ ਕੀਤਾ ਗਿਆ, ਕਿਉਂਕਿ ਗੁਰੂ ਅੰਗਦ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ, ਕਿਉਂਕਿ ਗੁਰੂ ਭਾਈ ਲਹਿਣਾ ਜੀ ਸਭ ਤੋਂ ਵੱਧ ਐਜੂਕੇਟਿਡ ਹੋ ਗਏ ਜੀਵਨ ਪੱਖੋਂ ਵੀ। ਉੱਥੇ ਇਹ ਨਹੀਂ ਸੀ ਕਿ ਲਿਟਰੇਟ ਹੋਣਾ, ਕਿਰਦਾਰ ਪੱਖੋਂ ਵੀ, ਗੁਫਤਾਰ ਪੱਖੋਂ ਵੀ। ਤੇ ਉਹਨਾਂ ਨੂੰ ਜ਼ਿੰਮੇਵਾਰੀ ਦੇ ਕੇ ਗੁਰਿਆਈ ਦੀ ਗੁਰੂ ਨਾਨਕ ਪਾਤਸ਼ਾਹ ਆਪ ਸਿੱਖ ਬਣ ਗਏ।
ਭਾਈ ਲਹਿਣਾ ਜੀ, ਜਿਸ ਵਕਤ ਹਮਾਯੂੰ ਲੜਾਈ ਹਾਰ ਕੇ ਉੱਥੇ ਪਹੁੰਚਦਾ ਹੈ, ਗੁਰੂ ਅੰਗਦ ਪਾਤਸ਼ਾਹ ਉਸ ਵਕਤ ਬੱਚਿਆਂ ਨੂੰ ਪੜ੍ਹਾ ਰਹੇ ਸਨ। ਇਹ ਜਿਹੜੀ ਗੁਰਮੁਖੀ ਲਿਪੀ ਹੈ, ਇਸ ਨੂੰ ਆਰਗੇਨਾਈਜ਼ ਕੀਤਾ ਗਿਆ, ਇਸ ਨੂੰ ਸੰਵਾਰਿਆ ਗਿਆ, ਇਹਦੇ ਵਿੱਚ ਨਵੇਂ ਅੱਖਰ ਜੋੜੇ ਗਏ। ਕੁਝ ਵਰਤਮਾਨ ਜਿਹੜੀਆਂ ਟਾਕਰੀ ਲਿਪੀ ਸੀ, ਉਹਦੇ ਵਿੱਚੋਂ ਜਿਹੜੀਆਂ ਧੁਨੀਆਂ ਉੱਥੇ ਨਹੀਂ ਸਨ, ਉਹਨਾਂ ਧੁਨੀਆਂ ਨੂੰ ਘੜਿਆ ਗਿਆ, ਉਹਨਾਂ ਸ਼ਬਦਾਂ ਨੂੰ ਨਾਲ ਜੋੜ ਕੇ ਇੱਕ ਲਿਪੀ ਤਿਆਰ ਕੀਤੀ। ਇੱਕ ਲਿੰਗੁਇਸਟਿਕਸ ਦਾ ਕੰਮ ਸੀ। ਤੇ ਫਿਰ ਉੱਥੇ ਬੱਚਿਆਂ ਨੂੰ ਲਿਟਰੇਟ ਕੀਤਾ ਗਿਆ, ਇਸੇ ਲਿਪੀ ਸਿਖਾਉਂਦੇ ਸਨ। ਇੱਥੋਂ ਹੀ ਪੜ੍ਹ ਕੇ, ਇਸੇ ਹੀ ਲਿਪੀ ਦੇ ਪੜ੍ਹੇ ਹੋਏ ਭਾਈ ਗੁਰਦਾਸ ਵਰਗੇ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਨਾਲ, ਹੱਥਾਂ ਨਾਲ ਗੁਰੂ ਗ੍ਰੰਥ ਸਾਹਿਬ, ਆਦਿ ਗ੍ਰੰਥ ਦੀ ਕੈਲੀਗ੍ਰਾਫੀ ਕੀਤੀ, ਆਦਿ ਗ੍ਰੰਥ ਨੂੰ ਲਿਖਿਆ। ਇਹ ਸਾਰਾ ਕੁਝ ਜਿਹੜਾ ਸੀ, ਇਹ ਵਿਹਾਰਕ ਜੀਵਨ ਵੀ ਸਿਖਾਇਆ ਜਾਂਦਾ ਸੀ। ਸੱਚ, ਸਤ, ਸੰਤੋਖ, ਦਇਆ, ਧਰਮ, ਧੀਰਜ, ਵਿਵਹਾਰ, ਇਹਨਾਂ ਚੀਜ਼ਾਂ ਦੇ ਨਾਲ ਵੀ ਜੋੜਿਆ ਜਾਂਦਾ ਸੀ। ਤੇ ਉਹੀ ਚੀਜ਼ ਜਿਹੜੀ ਸੀ, ਉਹ ਸਿੱਖ ਰਾਜ ਦੇ ਅੰਤ ਤੱਕ ਚੱਲਦੀ ਰਹੀ। ਉਸ ਤੋਂ ਬਾਅਦ ਜਦੋਂ ਅੰਗਰੇਜ਼ੀ ਰਾਜ ਆਇਆ, ਉਸਨੇ ਇਸ ਐਜੂਕੇਸ਼ਨ ਸਿਸਟਮ ਨੂੰ ਪੰਜਾਬ ਦੇ ਵਿੱਚ ਜੇ ਕੋਈ ਹਥਿਆਰ ਸਰੈਂਡਰ ਕਰਦਾ ਸੀ, ਉਹਨੂੰ ਇੱਕ ਆਨਾ ਦਿੱਤਾ ਜਾਂਦਾ ਸੀ, ਪਰ ਜੇ ਕੋਈ ਕਾਇਦਾ ਦਿੰਦਾ ਸੀ, ਕਾਇਦਾ ਹੁੰਦਾ ਹੈ ਜਿਹੜੀ ਉਹ ਜਿਹੜਾ ਆਪਾਂ ਲਿਖਣ ਵਾਸਤੇ ਜਿਹੜਾ, ਜਿਸ ਨੂੰ ਅੱਜ ਅਸੀਂ ਕਹਿੰਦੇ ਹਾਂ A B C ਦਾ ਕਾਇਦਾ, ਉਹ ਲਿਆ ਕੇ ਦਿੰਦਾ ਸੀ, ਉਸ ਨੂੰ ਰੁਪਿਆ ਦਿੱਤਾ ਜਾਂਦਾ ਸੀ, ਕਿਉਂਕਿ ਉਹਨਾਂ ਨੇ ਇੱਕ ਲਿਟਰੇਟ ਮਾਹੌਲ ਨੂੰ ਇਲਿਟਰੇਟ ਮਾਹੌਲ ਦੇ ਵਿੱਚ ਬਦਲਣਾ ਸੀ। ਸੋ ਇਸ ਤਰ੍ਹਾਂ ਇਹ ਚੀਜ਼ ਸ਼ੁਰੂ ਕੀਤੀ ਗਈ, ਪਰ ਅਫਸੋਸ, ਸਾਨੂੰ ਇੱਕ ਸਦੀ ਤੋਂ ਵੱਧ ਸਮਾਂ ਹੋ ਚੁੱਕਾ ਹੈ ਆਫੀਸ਼ੀਅਲੀ ਗੁਰਦੁਆਰਿਆਂ ਦਾ ਕੰਟਰੋਲ ਸੰਭਾਲ ਸੰਭਾਲਣ ਤੋਂ ਦਾ। ਅਸੀਂ ਸ਼੍ਰੋਮਣੀ ਕਮੇਟੀ ਬਣਾਈ, ਸਾਡੇ ਕੋਲ ਹੋਰ ਕਈ ਸੰਸਥਾਵਾਂ ਨੇ ਸ਼੍ਰੋਮਣੀ ਕਮੇਟੀ ਤੋਂ ਇਲਾਵਾ। ਦਿੱਲੀ ਗੁਰਦੁਆਰਾ ਕਮੇਟੀ ਹੈ, ਹਰ ਸਟੇਟ ਦੀ ਆਪਣੀ ਗੁਰਦੁਆਰਾ ਕਮੇਟੀ ਹੈ, ਕੁਝ ਜਿਹੜੇ ਸਿੰਘ ਸਭਾ ਜਿਹੜੇ ਕਿ ਚੀਫ ਖਾਲਸਾ ਦੀਵਾਨ ਦੇ ਅੰਡਰ ਇੰਸਟੀਟਿਊਸ਼ਨਸ ਨੇ। ਕਿਤੇ ਵੀ ਉਸ ਤਰ੍ਹਾਂ ਦਾ ਐਜੂਕੇਸ਼ਨ ਦਾ ਸਿਸਟਮ ਰਿਵਾਈਵ ਨਹੀਂ ਕੀਤਾ ਗਿਆ, ਕਿਤੇ ਵੀ ਸਿਲੇਬਸ ਨਹੀਂ ਬਣਾਇਆ ਗਿਆ। ਦਾਸ ਨੂੰ ਇੱਕ ਵਾਰ ਹਾਂਗਕਾਂਗ ਦੇ ਵਿੱਚ ਇੱਕ ਭਾਈ ਸਾਹਿਬ ਮਿਲੇ, ਜਿਹੜੇ ਕਿ ਇੱਕ ਟਰਸਟ ਨਾਲ ਜੁੜੇ ਸਨ। ਉਹਨਾਂ ਨੇ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਉਸੇ ਟਰਸਟ ਦੇ ਥਰੂ ਕੁਝ ਐਜੂਕੇਸ਼ਨ ਸਿਸਟਮ ਬਣਾਇਆ। ਦਾਸ ਦੀ ਉਹਨੇ ਮਦਦ ਲਈ। ਵਾਲੰਟੀਅਰਲੀ ਮੈਂ ਤਿੰਨ ਮਹੀਨੇ ਲਗਾ ਕੇ ਇੱਕ ਗੁਰਬਾਣੀ ਪੜ੍ਹਾਉਣ ਦਾ ਇੱਕ ਸਿਲੇਬਸ ਤਿਆਰ ਕਰਕੇ ਉਹਨਾਂ ਨੂੰ ਦਿੱਤਾ। ਉਹਨਾਂ ਨੇ ਬਹੁਤ ਲਾਈਕ ਕੀਤਾ ਤੇ ਮੈਨੂੰ ਪੁੱਛਿਆ ਕਿ ਤੁਸੀਂ ਕੈਨੇਡਾ ਆਉਣਾ ਚਾਹੋਗੇ, ਕਿਉਂਕਿ ਇੱਥੇ ਦੀ ਕਿਸੇ ਸੰਸਥਾ ਦਾ ਦੇ ਨਾਲ ਉਹ ਜੁੜੇ ਹੋਏ ਸਨ, ਖਾਲਸਾ ਸਕੂਲ ਦੇ ਨਾਲ। ਮੈਂ ਇੱਥੇ ਆਇਆ, ਜਦੋਂ ਪ੍ਰੈਕਟੀਕਲੀ ਉਹਨਾਂ ਨਾਲ ਸਾਹਮਣਾ ਹੋਇਆ ਤੇ ਮੈਂ ਦੇਖਿਆ ਨਹੀਂ, ਉੱਥੇ ਵੀ ਸਿਰਫ ਉਸੇ ਪੈਟਰਨ ਨੂੰ ਫਾਲੋ ਕੀਤਾ ਜਾ ਰਿਹਾ ਹੈ ਜਿਹੜਾ ਆਲਰੇਡੀ ਹੈਗਾ, ਕਿਉਂਕਿ ਆਪਣੇ ਹੱਥ ਵਾਸਤੇ ਕੋਈ ਸੀ, ਐਡਮਿਨਿਸਟ੍ਰੇਸ਼ਨ ਉਹਨਾਂ ਦੀ ਸੀ। ਬਾਵਜੂਦ ਦੱਸਣ ਦੇ, ਬਾਵਜੂਦ ਗਾਈਡ ਕਰਨ ਦੇ ਵੀ ਉਹ ਇਸ ਉਸ ਲੈਵਲ ਤੇ ਤਿਆਰ ਨਹੀਂ ਸਨ ਹੋਏ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਅੱਜ ਤੱਕ ਅਸੀਂ, ਹੋ ਸਕਦਾ ਹੈ ਮਿਸ਼ਨਰੀ ਕਾਲਜ ਜਿਹੜੇ ਹੋਣ, ਮੈਂ ਕਿਉਂਕਿ ਕਦੀ ਮਿਸ਼ਨਰੀ ਕਾਲਜ ਵਿੱਚ ਗਿਆ ਨਹੀਂ, ਕਦੀ ਪੜਾਇਆ ਨਹੀਂ ਕਦੀ, ਕਿਉਂਕਿ ਆ ਯੂਨੀਵਰਸਿਟੀਆਂ ਦੇ ਪ੍ਰੋਡਕਟ ਆ ਤੇ ਉੱਥੇ ਕਦੀ, ਨਾਲੇ ਵਿਗਿਆਨ ਦੇ ਸਟੂਡੈਂਟ ਆ, ਇਸ ਕਰਕੇ ਉਹ ਵਾਸਤਾ ਨਹੀਂ ਆ ਪਿਆ। ਤੇ ਉੱਥੇ ਹੋ ਸਕਦਾ ਇਹੋ ਜਿਹਾ ਕਲਚਰ ਹੋਵੇ, ਜਾਂ ਜਿਸ ਤਰ੍ਹਾਂ ਆਪਾਂ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਹੈ, ਜਿੱਥੋਂ ਦੇ ਵੱਡੇ ਵੱਡੇ ਪ੍ਰੋਡਕਟ ਹੋਏ ਨੇ, ਜਿੱਥੇ ਪ੍ਰੋਫੈਸਰ ਜੋਧ ਸਿੰਘ ਨੇ ਪੜਾਇਆ ਹੋਵੇ, ਜਿੱਥੇ ਪ੍ਰੋਫੈਸਰ ਸਾਹਿਬ ਸਿੰਘ ਨੇ ਪੜਾਇਆ ਹੋਵੇ, ਪ੍ਰਿੰਸੀਪਲ ਤੇਜਾ ਸਿੰਘ ਨੇ ਪੜਾਇਆ ਹੋਵੇ, ਉੱਥੇ ਇਹੋ ਜਿਹਾ ਕੋਈ ਕਲਚਰ ਬਣਿਆ ਹੋਵੇ, ਜਾਂ ਜਿੱਥੋਂ ਦੇ ਪ੍ਰੋਡਕਟ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ ਨੇ, ਜਿੱਥੋਂ ਦੇ ਪ੍ਰੋਡਕਟ ਆਪਾਂ ਕਈ ਵਾਰ ਜਿੱਥੋਂ ਕਥਾ ਸੁਣਦੇ ਸੁਣਦੇ ਆ ਗਿਆਨੀ ਹਰਭਜਨ ਸਿੰਘ ਜੀ ਯੂਕੇ ਵਾਲੇ ਹੋਏ ਨੇ। ਪਰ ਉਸ ਤੋਂ ਇਲਾਵਾ ਮੈਂ ਉਹ ਵੀ ਦੇਖਿਆ ਨਹੀਂ, ਇਸ ਕਰਕੇ ਉਸ ਦੀ ਵੀ ਕੋਈ ਗਵਾਹੀ ਨਹੀਂ ਭਰਦਾ, ਕਿਤੇ ਵੀ ਇਹੋ ਜਿਹਾ ਮਾਹੌਲ ਸਿਰਜਿਆ ਹੀ ਨਹੀਂ ਗਿਆ। ਅੱਜ ਵੀ ਜਿਹੜੇ ਲੋਕੀ ਹੋਮਲੈਂਡ ਦੀ ਗੱਲ ਕਰਦੇ ਨੇ, ਸਿੱਖ ਹੋਮਲੈਂਡ ਦੀ, ਜੇ ਇਹੋ ਜਿਹੇ ਇੰਸਟੀਟਿਊਸ਼ਨ ਬਣਾ ਕੇ ਜਿੱਥੇ ਮੋਰਲ ਐਜੂਕੇਸ਼ਨ ਦੇ ਨਾਲ ਨਾਲ, ਰਿਲੀਜੀਅਸ ਐਜੂਕੇਸ਼ਨ ਦੇ ਨਾਲ ਨਾਲ ਦੁਨਿਆਵੀ ਐਜੂਕੇਸ਼ਨ ਦੇ ਕੇ ਇਹੋ ਜਿਹੇ ਚਾਟੜਿਆਂ ਨੂੰ ਤਿਆਰ ਕੀਤਾ ਜਾਵੇ, ਉਹਨਾਂ ਨੂੰ ਅਵਸ਼ ਕੋਈ ਨਾ ਕੋਈ ਪ੍ਰਾਪਤੀ ਜਿਹੜੀ ਆ ਉਹ ਹੋਏਗੀ। ਸੋ ਇਸ ਤਰ੍ਹਾਂ ਜਦੋਂ ਅਸੀਂ ਇਹ ਗੱਲ ਕਹਿੰਦੇ ਹਾਂ, ਹੁਣ ਜੇ ਆਪਾਂ ਇਸ ਗੱਲ ਤੇ ਜ਼ੋਰ ਦਈਏ ਕਿ ਬਈ ਕਿਉਂਕਿ ਅਸੀਂ ਅੱਜ ਤੱਕ ਭਟਕਦੇ ਹੀ ਫਿਰਦੇ ਹਾਂ, ਅੰਨ੍ਹਿਆਂ ਵਾਲੇ ਕੰਮ ਕਰਦੇ ਹਾਂ, ਸੁਜਾਖਿਆਂ ਵਾਲੇ ਕੀਤੇ ਹੀ ਨਹੀਂ। ਗੁਰਬਾਣੀ ਦੇ ਵਿੱਚ ਵੀ ਅੰਨ੍ਹੇ ਉਹਨਾਂ ਨੂੰ ਨਹੀਂ ਕਿਹਾ ਗਿਆ ਜਿਹੜੇ ਨੇਤਰਹੀਣ ਨੇ, ਅੰਨ੍ਹੇ ਉਹਨਾਂ ਨੂੰ ਹੀ ਕਿਹਾ ਗਿਆ ਜਿਹੜੇ ਸਾਰਾ ਕੁਝ ਹੁੰਦਿਆਂ ਵੀ ਕੁਰਾਹੇ ਪਏ ਹੋਣ, ਰਸਤੇ ਤੋਂ ਟਲ ਗਏ ਹੋਣ। ਜਿਵੇਂ ਗੁਰਬਾਣੀ ਦਾ ਵਾਕ ਹੈ, ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾਹੀ, ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਹਿ। ਸੋ ਉਹ ਲੋਕ ਅੱਜ ਵੀ, ਯਾਨੀ ਕਿ ਸਾਡੀ ਜਿੰਨੀ ਲੀਡਰਸ਼ਿਪ ਹੈ, ਇਸ ਪਾਸੇ ਸੁਚੇਤ ਨਹੀਂ ਆ, ਸਿਆਸਤ ਦੇ ਕੰਮਾਂ 'ਚ ਹੈਗੇ ਆ, ਭਾਵੇਂ ਸਾਡੇ ਇੰਸਟੀਟਿਊਸ਼ਨ ਹੈ, ਭਾਵੇਂ ਸਾਡਾ ਅਕਾਲ ਤਖਤ ਹੈ, ਭਾਵੇਂ ਸਾਡੀ ਸ਼੍ਰੋਮਣੀ ਕਮੇਟੀ ਹੈ, ਇੱਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਨੇ ਗੁਰੂ ਰਾਮਦਾਸ ਹਸਪੀਟਲ ਬਣਾ ਕੇ ਉੱਥੇ ਵੀ ਫੀਸ ਰੱਖੀ ਹੋਈ ਹੈ ਤੇ ਉਸ ਏਰੀਏ ਦੇ ਲੋਕਾਂ ਨੂੰ ਵੀ ਪੀਜੀਆਈ ਚੰਡੀਗੜ੍ਹ ਜਾ ਕੇ ਇਲਾਜ ਕਰਨਾ ਪੈਂਦਾ ਹੈ। ਇੰਨੇ ਅਸੀਂ, ਯਾਨੀ ਕਿ ਸਾਡੇ ਕੋਲ ਰਿਸੋਰਸਸ ਹੋ ਕੇ ਵੀ, ਸੋ ਕਿਉਂਕਿ ਅਸੀਂ ਵਧੀਆ ਡਾਕਟਰ ਵੀ ਨਹੀਂ ਪੈਦਾ ਕਰ ਸਕੇ। ਜੇ ਡਾਕਟਰ ਬਣਾਏ ਵੀ ਹੋਣ, ਉਹਨਾਂ ਨੂੰ ਵਧੀਆ ਇਨਸਾਨ ਹੀ ਨਹੀਂ ਬਣਾਇਆ। ਉਸ ਦਾ ਡਾਕਟਰ ਬਣਨਾ ਕੀ ਹੈ ਜੇ ਜਿਹੜਾ ਵਿਅਕਤੀ ਦੁਨੀਆ ਦੁਨਿਆਵੀ ਐਜੂਕੇਸ਼ਨ ਡਾਕਟਰ ਬਣ ਕੇ ਲੋਕਾਂ ਦੀਆਂ ਕਿਡਨੀਆਂ ਕੱਢ ਕੇ ਤੇ ਵੇਚਦਾ ਹੋਵੇ, ਉਸ ਨੂੰ ਤੇ ਅਸੀਂ ਇਨਸਾਨ ਨਹੀਂ ਨਾ ਕਹਿ ਸਕਦੇ। ਇਸੇ ਕਰਕੇ ਤਾਂ ਗੁਰੂ ਨੇ ਵਧੀਆ ਮਨੁੱਖ ਸਿਰਜਣ ਦੀ ਗੱਲ ਕੀਤੀ ਹੈ, ਸਚਿਆਰਾ ਬਣਨ ਦੀ ਗੱਲ ਕੀਤੀ ਹੈ। ਗੁਰੂ ਨਾਨਕ ਪਾਤਸ਼ਾਹ ਸਾਫ਼ ਸਪਸ਼ਟ ਸ਼ਬਦਾਂ 'ਚ ਕਹਿੰਦੇ ਆ, ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ। ਸੱਚਾ ਆਚਾਰ ਜਿਹੜਾ ਸੱਚ ਤੋਂ ਵੀ ਉੱਪਰ ਹੈ, ਸੱਚਾ ਜੀਵਣਾ। ਪਰ ਅਸੀਂ ਸੱਚੇ ਆਚਾਰ ਵਾਲੀ ਸੁਸਾਇਟੀ ਨੂੰ ਪੈਦਾ ਹੀ ਨਹੀਂ ਕਰ ਸਕੇ, ਕਿਉਂਕਿ ਅਸੀਂ ਅੱਜ ਵੀ ਸਾਡੇ 'ਚ ਦਿਖਾਵਾ ਹੈ, ਸਾਡੇ 'ਚ ਲੀਡਰਸ਼ਿਪ ਦੀ ਭੁੱਖ ਹੈ, ਚੌਧਰ ਦੀ ਭੁੱਖ ਹੈ ਕਿ ਕੋਈ ਜੇ ਇਹ ਕੰਮ ਕਰਨਾ ਹੈ ਤੇ ਮੇਰੇ ਤੋਂ ਇਲਾਵਾ ਕੋਈ ਨਹੀਂ ਕਰ ਸਕਦਾ, ਭਾਵੇਂ ਮੈਂ ਯੋਗ ਹੋਵਾਂ ਜਾਂ ਨਾ ਹੋਵਾਂ। ਔਰ ਸਾਡੀ ਇਹ ਬਿਰਤੀ ਜਿਹੜੀ ਆ ਕੇਵਲ ਹਿੰਦੁਸਤਾਨ ਦੇ ਵਿੱਚ ਨਹੀਂ, ਬਾਹਰ ਵੀ ਅਸੀਂ ਜਿੱਥੇ ਜਿਸ ਜਿਨ੍ਹਾਂ ਜਿਨ੍ਹਾਂ ਮੁਲਕਾਂ 'ਚ ਵਿਚਰ ਰਹੇ ਹਾਂ, ਜਿੱਥੇ ਸਿਆਸਤ ਵਿੱਚ ਅਸੀਂ ਜਾਂਦੇ ਹਾਂ, ਉੱਥੇ ਬਹੁਤੇ ਸਾਡੀ ਜਿਹੜੀ ਮੈਜੋਰਟੀ ਹੁੰਦੀ ਆ, ਉਹ ਸਿਰਫ ਉਹ ਇਹ ਨਹੀਂ ਕਹਿੰਦੇ ਕਿ ਡਿਜ਼ਰਵ ਤੇ ਡਿਜ਼ਾਇਰ ਦੀ ਲੜਾਈ ਨਹੀਂ ਆ, ਉੱਥੇ ਇਹ ਆ ਕਿ ਭਾਈ ਮੇਰੇ ਕੋਲ ਪੈਸੇ ਚਾਰ ਹੋ ਗਏ, ਉਹ ਪੈਸੇ ਚਾਰ ਹੋ ਕੇ ਇੰਡਸਟਰੀ 'ਚ ਲਾ ਕੇ ਆਪਣੇ ਕੰਮ ਵਿੱਚ ਕੰਮ ਨੂੰ ਹੋਰ ਵਧਾ ਕੇ ਹੋ ਸਕਦਾ ਉਹਦੇ ਚੋਂ ਦਸਵੰਧ ਨਾਲ ਕਮਿਊਨਿਟੀ ਦੀ ਕੋਈ ਹੈਲਪ ਕਰੋ। ਬਲਕਿ ਨਹੀਂ, ਮੇਰੇ ਕੋਲ ਚਾਰ ਪੈਸੇ ਹੋ ਗਏ, ਮੈਂ ਪੋਲਿਟਿਕਸ ਵਿੱਚ ਜਾਣਾ ਹੈ, ਭਾਵੇਂ ਮੈਨੂੰ ਪਾਰਲੀਮੈਂਟ ਵਿੱਚ ਬਹਿ ਕੇ ਉੱਥੋਂ ਦੀ ਬੋਲਣ ਵਾਲੀ ਭਾਸ਼ਾ ਅੰਗਰੇਜ਼ੀ ਵੀ ਸਮਝ ਨਾ ਆਉਂਦੀ ਹੋਵੇ। ਮੈਂ ਨਹੀਂ ਕਹਿੰਦਾ ਕਿ ਸਾਰੇ ਹੀ ਪੋਲੀਟੀਸ਼ੀਅਨ ਜਿਹੜੇ ਆ, ਪਰ ਬਹੁਤੀ ਜਿਹੜੀ ਆਸ ਹੈ, ਬਹੁਤਾ ਜੋ ਦੇਖਿਆ ਹੈ ਨਾ ਕਿ ਜਿਸ ਬੰਦੇ ਦੇ ਕੋਲ ਕੋਈ ਐਜੂਕੇਸ਼ਨਿਸਟ ਹੈ, ਵਧੀਆ ਐਜੂਕੇਸ਼ਨਿਸਟ ਹੈ, ਉਸ ਨੇ ਭਾਵੇਂ ਭਾਰਤ ਦੇ ਵਿੱਚ ਵੀ ਉਹਦੇ ਕੋਲ ਯੂਨੀਵਰਸਿਟੀ ਚੱਲਦੀ ਹੋਵੇ, ਉਹ ਯੂਨੀਵਰਸਿਟੀ ਦਾ ਕੁਲਪਤੀ ਹੋਵੇ, ਪਰ ਉਸ ਨੇ ਰਾਜ ਸਭਾ ਦੇ ਵਿੱਚ ਜਾਣਾ ਹੈ, ਭਾਵੇਂ ਉਸ ਪਾਰਟੀ ਨਾਲ ਮਿਲ ਕੇ ਜਾਣਾ ਪਵੇ ਜਿਹੜੀ ਪਾਰਟੀ ਸਿੱਖੀ ਦੀ ਦੁਸ਼ਮਣ ਹੋਵੇ, ਪਰ ਜਾਣਾ ਹੈ। ਸੋ ਇਹੋ ਇਸ ਤਰ੍ਹਾਂ ਦੀ ਜਿਹੜੀ ਸਾਡੀ ਬਿਰਤੀ ਆ, ਇਸ ਨੇ ਸਾਨੂੰ, ਅਸੀਂ ਕੋਸ਼ਿਸ਼ ਹੀ ਨਹੀਂ ਕੀਤੀ ਕਿ ਦੁਨੀਆ ਦੇ ਵਿੱਚ ਵਧੀਆ ਤੋਂ ਵਧੀਆ ਡਾਕਟਰਸ ਪੈਦਾ ਕਰਨ ਦੀ ਕੋਸ਼ਿਸ਼ ਕਰੀਏ। ਜਿਹੜੇ ਕੋਈ ਪੈਦਾ ਹੋਏ, ਉਹ ਆਪਣੇ ਬਲਬੂਤੇ ਹੋਏ, ਸਾਡੀ ਕਿਸੇ ਇੰਸਟੀਟਿਊਸ਼ਨ ਨੇ ਕਿਸੇ ਨੂੰ ਨਹੀਂ ਬਣਾਇਆ। ਡਾਕਟਰ ਨਰਿੰਦਰ ਸਿੰਘ ਕਲਪਾਨੀ ਹੋਏ ਨੇ ਜਿਹੜੇ ਦੋ ਦੋ ਸਾਲ ਹੋਏ ਨੇ, ਜਿਨ੍ਹਾਂ ਦੇ ਬਦੌਲਤ ਇੰਟਰਨੈਟ ਦੀ ਜਿਹੜੀ ਸਰਵਿਸ ਤੁਹਾਡੇ ਤੱਕ ਪਹੁੰਚਦੀ ਹੈ। ਅਸੀਂ ਲੋਕ ਉਸ ਦੇ ਵਾਸਤੇ ਲੌਬਿੰਗ ਨਹੀਂ ਕਰ ਸਕੇ ਕਿ ਉਹ ਨੋਬਲ ਪ੍ਰਾਈਜ਼ ਲੈ ਸਕੇ, ਤੇ ਸਾਡੇ ਚੋਂ ਬਹੁਤਿਆਂ ਨੂੰ ਪਤਾ ਹੀ ਨਹੀਂ ਆ ਕਿ ਉਹ ਕੌਣ ਸਨ। ਪਰ ਉਹ ਜਿਹੜੇ ਹੋਏ ਨੇ, ਉਹ ਆਪਣੇ ਬਲਬੂਤੇ ਹੋਏ ਨੇ। ਸਾਡੇ ਕੋਲ ਅੱਜ ਵੀ ਬਹੁਤ ਸਾਰੇ ਯਾਨੀ ਕਿ ਫੀਲਡ ਦੇ ਵਿੱਚ ਜਿਹੜੇ ਪਹੁੰਚੇ ਹੋਏ ਨੇ ਅੱਗੇ, ਉਹ ਆਪਣੇ ਮੋਢਿਆਂ ਤੇ ਪਹੁੰਚੇ ਨੇ, ਆਪਣੇ ਬਲਬੂਤੇ ਪਹੁੰਚੇ ਨੇ। ਕੌਮ ਨੇ ਸਮੂਹਕ ਤੌਰ ਤੇ ਕਿਸੇ ਗਰੀਬ ਘਰ ਦੇ ਕਿਸੇ ਹੋਣਹਾਰ ਬੱਚੇ ਨੂੰ ਉੱਥੇ ਤੱਕ ਪਹੁੰਚਣ ਹੀ ਨਹੀਂ ਦਿੱਤਾ, ਕਿਉਂਕਿ ਸਾਡੇ ਵਿੱਚ ਉਹ ਬਿਰਤੀ ਹੀ ਨਹੀਂ ਹੈ। ਅਜੇ ਵੀ ਕੁਝ ਨਹੀਂ ਵਿਗੜਿਆ ਜੇ ਸਾਡੇ ਚੋਂ ਕੁਝ ਧਨਾਢ ਲੋਕ ਜਿਹੜੇ ਸਿੱਖੀ ਦਾ ਦਰਦ ਰੱਖਦੇ ਨੇ, ਇਸ ਪਾਸੇ ਧਿਆਨ ਦੇਣ। ਜਿਹੜਾ ਅਸੀਂ ਹੋਮਲੈਂਡ ਹੋਮਲੈਂਡ ਦੀ ਗੱਲ ਕਰਦੇ ਹਾਂ, ਜੇ ਇਹੋ ਜਿਹੇ ਪ੍ਰੋਡਕਟ ਅਸੀਂ ਤਿਆਰ ਕਰ ਸਕੀਏ ਆਲ ਓਵਰ ਵਰਲਡ, ਇਹੋ ਜਿਹੀ ਪਨੀਰੀ ਅਸੀਂ ਅੱਗੇ ਲਿਆ ਸਕੀਏ, ਤਾਂ ਆਪਣੇ ਆਪ ਦੇ ਵਿੱਚ ਰਾਜ ਨਾ ਹੁੰਦਿਆਂ ਵੀ ਸਾਡਾ ਹੋਮਲੈਂਡ ਸਾਡੇ ਕੋਲ ਹੋਵੇ। ਆਓ ਅੱਜ ਦੇ ਵਿਚਾਰ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਫਿਰ ਤੁਹਾਡੇ ਨਾਲ ਵਿਚਾਰਾਂ ਦਾ ਦੀ ਸਾਂਝ ਸੋਮਵਾਰ ਵਾਲੇ ਦਿਨ ਦੁਬਾਰਾ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ ਮੰਗਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।